ਅਸੀਂ ਬੁਰਾਈਆਂ ਕਦੇ ਨਹੀਂ ਦਿਖਾ ਸਕਦੇ। ਸੋ ਮੇਰੀ ਅਪੀਲ ਹੈ, dhillon preet ਨੂੰ ਮਾੜਾ ਨਾ ਬੋਲੋ, ਨਹੀਂ ਤਾਂ ਫਿਰ ਸਾਡੀ ਸਿੱਧੀ ਜੰਗ ਹੋਵੇਗੀ ਇਹਨਾਂ ਲੋਕਾਂ ਦੇ ਨਾਲ, ਜੋ ਅਸੀਂ ਹਮੇਸ਼ਾ ਲੜਦੇ ਰਹਾਂਗੇ ਆਪਣੇ ਬੋਲਾਂ ਰਾਹੀਂ।
I have a dream, that's all I need. I'll make it happen with some work and belief.
ਸੋ ਇੱਕ ਗੱਲ ਸੀਗੀ ਬੜੀ ਦਿਨਾਂ ਦੀ ਮਨ ਦੇ ਵਿੱਚ, ਅੱਜ ਤੁਹਾਡੇ ਨਾਲ ਸਾਂਝੀ ਕਰਾਂਗਾ ਜੇ ਇਜਾਜ਼ਤ ਹੋਵੇ ਤੁਹਾਡੀ, ਕਿਉਂਕਿ Mann Sandhu ਕਹਿੰਦੀ ਹੈ ਮੈਂ ਅੱਸੀ ਲੱਖ dhillon preet ਨੂੰ ਖਵਾਇਆ, ਉਹ ਪਿਆਰ ਦੀ ਆੜ ਚ ਖਵਾਇਆ। ਜਦੋਂ ਮੈਂ ਗਾਣਾ ਰਿਲੀਜ਼ ਕੀਤਾ ਸੀ, ਮੈਂ ਸੋਚਿਆ ਸੀ ਇਹਨਾਂ ਧੋਖੇਦਾਰੀਆਂ ਨੂੰ ਠੱਲ ਪੈ ਜਾਵੇ, ਪਰ ਨਹੀਂ। ਹੁਣ ਮੈਂ ਸਿੱਧੀ ਤੇ ਸ਼ਰੇਆਮ ਇਹ ਗੱਲਾਂ ਉਹਨਾਂ ਨੂੰ ਕਹਾਂਗਾ ਜੋ ਸਾਡੇ dhillon preet ਤੇ ਇਲਜ਼ਾਮ ਲਾਉਣਗੇ। ਇੱਕ ਕੁੜੀ ਹੈ Mann Sandhu, ਜੋ ਸੱਚ ਹੈ, ਮੈਂ ਉਹਦਾ ਇੰਟਰਵਿਊ ਦੇਖਿਆ, ਕਹਿੰਦੀ ਹੈ ਕਿ dhillon preet ਨਾ ਮਰਦਾ। ਦੇਖੋ, ਪਰਸਨਲ ਲਾਈਫ ਹੁੰਦੀ ਹੈ ਸਾਡੀ ਆਪਣੀ ਲਾਈਫ, ਉਹ ਸਿਰਫ ਆਪਣੇ ਤੱਕ ਰੱਖਣੀ ਚਾਹੀਦੀ ਹੈ, ਨਾ ਕਿ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ। ਕਹਿੰਦੀ ਹੈ ਮੈਂ ਢਿੱਲੋਂ ਨੂੰ ਬੇਇੰਤਹਾ ਪਿਆਰ ਕੀਤਾ, ਪਰ ਇਹਦਾ ਸਪਰਮ ਕਾਊਂਟ ਅੱਠ ਪਰਸੈਂਟ ਨਿਕਲਿਆ। ਮੈਂ ਜਦੋਂ ਵੀ ਗੱਲ ਕੀਤੀ ਹੈ ਨਾਮ ਲੈ ਕੇ ਕੀਤੀ ਹੈ, ਕਿਉਂਕਿ ਮੈਂ ਹਮੇਸ਼ਾ ਬੰਦਿਆਂ ਵਾਲੀ ਗੱਲ ਕਰਦਾ ਹੁੰਦਾ। ਇਹ ਗੱਲ ਹੈ dhillon preet ਦੀ, ਮੈਂ ਇਹਦਾ ਨਾਮ ਨਹੀਂ ਸੀ ਲੈਣਾ ਚਾਹੁੰਦਾ, ਪਰ ਜਦੋਂ ਇਹਦੀ ਮੈਡੀਕਲ ਰਿਪੋਰਟਾਂ ਮੈਨੂੰ ਮੁੰਡਿਆਂ ਨੇ ਵਿਖਾਲੀਆਂ, ਬੜਾ ਦਰਦ ਹੋਇਆ ਸੁਣ। ਜਿਹੜੇ ਵੀ ਸਮਾਜ ਵਿੱਚ ਇਹ ਗੱਲਾਂ ਕਰਦੇ ਨੇ, ਇਹ ਨਹੀਂ ਚਾਹੀਦੀਆਂ। ਸੋ ਮੈਂ ਉਸ ਕੁੜੀ ਨੂੰ ਅਪੀਲ ਕਰਾਂਗਾ ਕਿ ਜੇ ਇਹ ਚੀਜ਼ ਸਮਾਜ ਵਿੱਚ ਰੱਖਣੀ ਹੈ ਤਾਂ ਉਹ ਰੱਖੋ ਜੋ ਸਮਾਜ ਨੂੰ ਸੇਧ ਦੇ ਸਕੇ, ਜੋ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਚੰਗੇ ਰਾਹ ਪਾ ਸਕੇ, ਕਿਉਂਕਿ ਅਸੀਂ ਇਨਸਾਨ ਹਾਂ, ਅਸੀਂ ਬੁਰਾਈਆਂ ਕਦੇ ਨਹੀਂ ਦਿਖਾ ਸਕਦੇ। ਸੋ ਮੇਰੀ ਅਪੀਲ ਹੈ, dhillon preet ਨੂੰ ਮਾੜਾ ਨਾ ਬੋਲੋ, ਨਹੀਂ ਤਾਂ ਫਿਰ ਸਾਡੀ ਸਿੱਧੀ ਜੰਗ ਹੋਵੇਗੀ ਇਹਨਾਂ ਲੋਕਾਂ ਦੇ ਨਾਲ, ਜੋ ਅਸੀਂ ਹਮੇਸ਼ਾ ਲੜਦੇ ਰਹਾਂਗੇ ਆਪਣੇ ਬੋਲਾਂ ਰਾਹੀਂ, ਕਿਉਂਕਿ ਤੁਸੀਂ ਸਾਡੇ ਨਾਲ ਹੋ। ਸੋ ਇੱਕ ਵਾਰ ਖੁੱਲ੍ਹ ਕੇ ਤਾੜੀ ਉਸ dhillon preet ਅਤੇ ਉਸਦੇ ਸਾਥੀ ਸਤਨਾਮ ਖਟਰਾ ਦੇ ਨਾਲ। ਤੇ ਮੇਰੀ ਪੰਜਾਬ ਨੇ ਇੱਕ ਹੋਰ ਅਪੀਲ ਹੈ ਕਿ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ dhillon preet ਅਤੇ Mann Sandhu ਵਿੱਚੋਂ ਤੁਸੀਂ ਕਿਹਨੂੰ ਸਹੀ ਮੰਨਦੇ ਹੋ। ਧੰਨਵਾਦ।
ਕਰਾ ਦੀ ਰੋਟੀ ਪਾਣੀ ਬੰਦ ਨੀ, ਤੈਨੂੰ ਆਈ ਫੋਨ ਅੱਠਵਾਂ ਮੈਂ ਕਿੱਥੋਂ ਲੈ ਦੇਵਾਂ, ਸਾਡੇ ਅੱਠੀਂ ਸਾਲੀ ਬਣੇ ਵਾਹੀ ਵਾਲੇ ਸੰਦ ਨੀ।